ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ। ਅਸੀਂ ਵੀ ਆਪਣੇ ਘਰ ਠੀਕ ਠਾਕ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ। ਬਾਕੀ ਜੀ ਜੋ ਨਵਾਂ ਮਹੀਨਾ ਚੜ੍ਹਿਆ, ਪਰਮਾਤਮਾ ਸਭ ਲਈ ਤੰਦਰੁਸਤੀਆਂ, ਤਰੱਕੀਆਂ ਵਾਲਾ ਕਰਨ, ਕਮਾਈਆਂ ਵਿੱਚ ਬਰਕਤਾਂ ਪਾਉਣ। ਇੱਥੇ ਜੀ ਆਪਣੇ ਘਰ ਦੇ ਕੰਮ ਕਾਰ ਗਏ ਸੀ ਖਤਮ ਹੋ, ਝਾੜੂ ਪੋਚਾ ਕਰ ਲਿਆ ਸੀ, ਕਲੀਨਿੰਗ ਕਰ ਲਈ ਸੀ, ਕਿਚਨ ਦਾ ਲਈ ਸੀ ਸਮੇਟ। ਤਾਂ ਕਰਕੇ ਆਪਾਂ ਆਪਣੀ ਸਭ ਨੇ ਮਾਘੀ ਮਨਾ ਲਈ ਸੀ, ਜੈਕ ਦੀ ਰਹਿੰਦੀ ਸੀ। ਇਹਦਾ ਇਹ ਸੀਗਾ, ਚਲੋ ਆਪਾਂ ਤਾਂ ਸਭ ਅਰਲੀ ਮਾਰਨਿੰਗ ਉੱਠ ਕੇ ਨਹਾ ਲਏ ਸੀ ਸਾਰੇ ਮਾਘੀ ਕਰਕੇ, ਅਤੇ ਇਹਨੂੰ ਨਵਾਉਣਾ ਸੀ। ਇਹ ਉਡੀਕਦੇ ਸੀਗੇ ਵੀ ਧੁੱਪ ਨਿਕਲੇ, ਕਿਉਂਕਿ ਇਹਨੂੰ ਵੀ ਕਾਫੀ ਦਿਨ ਹੋ ਗਏ ਸੀ ਨਹਾਤੇ ਨੂੰ। ਸੋ ਇਹਦੇ ਕਰਕੇ ਸੋਚਿਆ ਵੀ ਇਹਦੀ ਵੀ ਮਾਘੀ ਮਨਾਈ ਜਾਵੇ। ਇਹਨੂੰ ਇੱਥੇ ਨਲ੍ਹਾਤਾ ਸੀ, ਨਲ੍ਹਾ ਕੇ ਇਹ ਟਾਵਲ ਹੈਗਾ ਜੈਕ ਦਾ ਹੀ, ਇਹਨੂੰ ਇਹ ਇਹਦਾ ਹੀ ਜਾਣੀ ਇਹ ਹੁੰਦਾ ਵੀ ਇਹਦੇ ਹੀ ਕੰਮ ਆਉਂਦਾ ਇਹ। ਉਹਦੇ ਕਰਕੇ ਫਿਰ ਠੰਡ ਕਰਕੇ ਇਹਨੂੰ ਨਵਾ ਕੇ ਮਤਲਬ ਵਾਲ ਜਿਹੇ ਸੁਕਾ ਦਿੰਦੇ ਹੁੰਦੇ ਹਾਂ ਵੀ ਚੱਲ ਇਹਨੂੰ ਵੀ ਥੋੜ੍ਹਾ ਜਿਹਾ ਠੰਡ ਘੱਟ ਲੱਗੇ। ਇੱਥੇ ਵਾਲ ਸੁਕਾ ਐਨ ਪੂੰਝ ਕੇ ਉਹਦੇ ਨਾਲ, ਤੌਲੀਏ ਨਾਲ, ਫਿਰ ਫਤਿਹ ਲਪੇਟਦਾ ਸੀ ਉਹਨੂੰ, ਕਹਿੰਦਾ ਥੋੜ੍ਹੀ ਜਿਹੀ ਦੇਰ, ਕਹਿੰਦਾ ਨਿੱਘ ਲੈ ਲੈ ਉਹਦੇ ਵਿੱਚ, ਮਤਲਬ ਜਿਹੜੀ ਉਹਦੀ ਆਹ ਡਾਹੀ ਹੁੰਦੀ ਪੀੜ੍ਹੀ ਉਹਦੇ 'ਤੇ। ਉਹ ਤੁਹਾਨੂੰ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਉਹ ਦਾਲੇ ਲੈਂਦਾ ਨਹੀਂ ਹੈਗਾ ਕੱਪੜਾ ਕੋਈ ਵੀ, ਚਾਹੇ ਦਵੋ। ਤਾਂ ਕਰਕੇ ਇੱਥੇ ਉਹਨੂੰ ਦਾ ਨੂੰ ਨਲਵਾ ਧਵਾ ਕੇ ਉਹ ਬਹਿ ਗਿਆ ਸੀ ਅਤੇ ਅਸੀਂ ਪੀਣ ਲੱਗੇ ਸੀ ਚਾਹ। ਨਾਲੇ ਬੈਠੇ ਸੀ ਧੁੱਪ 'ਚ ਵੀ ਧੁੱਪ 'ਚ ਬਹਿੰਦੇ ਹਾਂ, ਨਾਲੇ ਸੁਕਾਉਂਦੇ ਹਾਂ ਵਾਲ, ਕਿਉਂਕਿ ਸਵੇਰੇ ਨਹਾਉਣ ਕਰਕੇ ਸਾਝਰੇ ਕਿਸੇ ਨੇ ਇੰਨਾ ਹੈ ਨਹੀਂ ਸੀਗਾ ਵੀ ਫਿਰ ਕੰਮ ਕਾਰ ਲੱਗ ਗਏ ਆਪਣੇ। ਤਾਂ ਕਰਕੇ ਅਸੀਂ ਚਾਹ ਪੀਂਦੇ ਸੀ। ਕੱਪੜੇ ਵੀ ਆਪਣੇ ਧੋਤੇ ਪਏ ਸੀ ਸਾਰੇ, ਕਿਉਂਕਿ ਹੁਣ ਇਹ ਹੋ ਜਾਂਦਾ ਏ ਵੀ ਧੁੱਪ ਨਿਕਲੂਗੀ, ਮਤਲਬ ਇੱਕ ਡੇਢ ਵਜੇ ਦਾ ਤਕਰੀਬਨ ਟਾਈਮ ਪੱਕਾ ਹੀ ਹੋ ਗਿਆ ਇਹ ਧੁੱਪ ਦਾ ਨਿਕਲਣ ਦਾ। ਤਾਂ ਕਰਕੇ ਇਹ ਹੋ ਜਾਂਦਾ ਵੀ ਵੈਸੇ ਵੀ ਚਲੋ ਐਂ ਤਾਂ ਹੁੰਦਾ ਵੀ ਉਹ ਟਾਈਮ ਨੂੰ ਆਪਾਂ ਵਿਹਲੇ ਹੋ ਜਾਂਦੇ ਹਾਂ, ਪਰ ਹੁਣ ਐਂ ਹੁੰਦਾ ਵੀ ਧੁੱਪ ਸੇਕਾਂਗੇ, ਆਹ ਟਾਈਮ ਨੂੰ ਧੁੱਪ ਆ ਜਾਣੀ ਆ। ਇੱਥੇ ਸਾਰੇ ਜਣੇ ਨਜ਼ਾਰੇ ਲੈਂਦੇ ਸੀ ਧੁੱਪ ਦੇ, ਧੁੱਪ ਸੇਕ ਰਹੇ ਸੀਗੇ, ਕਿਉਂਕਿ ਹਜੇ ਥੋੜ੍ਹੇ ਜਿਹੇ ਦਿਨ ਬਹੁਤ ਵਧੀਆ ਧੁੱਪ ਲੱਗੂਗੀ, ਕਿਉਂਕਿ ਕਾਫੀ ਦਿਨਾਂ ਬਾਅਦ ਜੋ ਚੀਜ਼ ਮਿਲਦੀ ਹੈ ਨਾ, ਉਹਦੀ ਕੀਮਤ ਥੋੜ੍ਹੀ ਜਿਹੀ ਅਲੱਗ ਹੁੰਦੀ ਆ। ਤਾਂ ਕਰਕੇ ਕਿਉਂਕਿ ਫਤਿਹ ਨੇ ਹਜੇ ਨਹਾਉਣਾ ਸੀ, ਉਹਨੂੰ ਨਹੀਂ ਸੀ ਸਵੇਰੇ ਨਵਾਇਆ, ਕਿਉਂਕਿ ਠੰਡ ਇਹ ਸੀ, ਆਪਾਂ ਨੂੰ ਤਾਂ ਇਹ ਸੀਗਾ ਵੀ ਹੋਰ ਕਿਤੇ ਮਾਘੀ ਮਨਾਉਂਦੇ ਮਨਾਉਂਦੇ ਬਿਮਾਰ ਨਾ ਹੋ ਜਾਈਏ। ਫਤਿਹ ਔਰ ਉਹਦੇ ਦਾਦੂ ਰਹਿੰਦੇ ਸੀ ਮਾਘੀ ਮਨਾਉਣ ਤੋਂ, ਅਸੀਂ ਤਿੰਨਾਂ ਨੇ ਮਨਾ ਲਈ। ਅਸੀਂ ਫਿਰ ਵਾਲੇ ਲੈਣੇ ਸੀ ਨਾ ਜੀ ਸੋਨੇ ਦੇ ਵਾਲ, ਉਹ ਕਹਿੰਦੇ ਸਾਡਾ ਤਾਂ ਕਾਪਰ ਵਾਲਿਆਂ ਦਾ ਹੀ ਸਰ ਸਰ ਜੂਗਾ, ਤਾਂ ਕਰਕੇ। ਚਾਹ ਪਾਣੀ ਪੀ ਕੇ, ਧੁੱਪ ਸੇਕ ਕੇ, ਫਤਿਹ ਲਿਆ ਸੀ ਨਹਾ। ਫਿਰ ਅਸੀਂ ਸੋਚਿਆ ਵੀ ਚੱਲ ਜਦ ਨੂੰ, ਉਹਨੂੰ ਕਿਹਾ ਸੀ ਫਤਿਹ ਨੂੰ ਵੀ ਤੂੰ ਇੰਨੇ ਧੁੱਪ 'ਚ ਬੈਠ, ਸਾਡੀਆਂ ਸੀਗੀਆਂ ਪਾਥੀਆਂ ਖੜ੍ਹੀਆਂ ਕਰਨ ਵਾਲੀਆਂ। ਅਸੀਂ ਕਿਹਾ ਵੀ ਚੱਲ ਜਦ ਨੂੰ ਅਸੀਂ ਪਾਥੀਆਂ ਖੜ੍ਹੀਆਂ ਕਰਕੇ ਆਉਂਦੇ ਹਾਂ, ਕਿਉਂਕਿ ਇਹ ਸੀ ਵੀ ਦੁਬਾਰਾ ਪੱਥਣ ਵਾਲਾ ਵੀ ਗੋਹਾ ਕਾਫੀ ਪਿਆ ਏ, ਵੀ ਧਰਤੀ ਨੂੰ ਥੋੜ੍ਹੀ ਜਿਹੀ ਧੁੱਪ ਲੱਗ ਜੂਗੀ, ਨਾਲੇ ਫਿਰ ਜਿਹੜੀਆਂ ਖੜ੍ਹੀਆਂ ਕਰਾਂਗੇ ਪਾਥੀਆਂ ਵੀ ਚੱਲ ਉਹ ਕੁਛ ਦਿਨਾਂ ਦੇ ਵਿੱਚ ਫਿਰ ਉਹ ਲੱਗ ਜਾਣਗੀਆਂ ਜੇਟਾਂ ਜੀਆਂ ਦੇ ਉੱਪਰ। ਗੋਹਾ ਪਿਆ ਸੀ ਬਹੁਤ, ਉਹਦੇ ਪਾਪਾ ਹੱਸਦੇ ਸੀ, ਕਹਿੰਦੇ ਦੇਖ ਕੇ ਡਰ ਆਉਂਦਾ, ਕਹਿੰਦੇ ਇੰਨੇ ਪੱਥੋਂਗੀਆਂ ਕਿਵੇਂ? ਮੈਂ ਕਿਹਾ ਅਸੀਂ ਤਾਂ ਪੱਥਣਾ ਹੀ ਨਹੀਂ ਹੈਗਾ, ਅਸੀਂ ਪਥਾ ਏ ਲੈਣਾ, ਕਿਉਂਕਿ ਅਸੀਂ ਇਹ ਹੋ ਜਾਂਦਾ ਵੀ ਜਿਵੇਂ ਮਤਲਬ ਇਕੱਠਾ ਏ ਤਾਂ ਫਿਰ ਪਥਾ ਲੈਂਦੇ ਹੁੰਦੇ ਹਾਂ, ਜੇ ਰੈਗੂਲਰ ਦੇ ਵਿੱਚ ਫਿਰ ਇਹ ਹੁੰਦਾ ਵੀ ਚੱਲ ਥੋੜ੍ਹੇ ਨੇ ਫਿਰ ਪੱਥ ਵੀ ਲਈਦਾ, ਤਾਂ ਕਰਕੇ। ਮੈਂ ਕਿਹਾ ਅਸੀਂ ਡਰਨ ਡਰਾਉਣ ਵਾਲਾ ਕੰਮ ਹੀ ਨਹੀਂ ਕਰਨਾ ਹੈਗਾ, ਅਸੀਂ ਹੋਰਾਂ ਤੋਂ ਹੀ ਕਰਾ ਲੈਣਾ, ਤਾਂ ਕਰਕੇ। ਫਿਰ ਇੱਥੇ ਅਸੀਂ ਕਿਹਾ ਵੀ ਚੱਲ ਪਾਥੀਆਂ ਲਾਉਂਦੇ ਹਾਂ। ਪਾਥੀਆਂ ਕਾਹਦੀਆਂ ਲਾਉਣੀਆਂ ਵੀ ਇਹ ਹੁਣ ਤਾਂ ਪਤਾ ਨਹੀਂ ਖੁਰਾਕਾਂ ਹੀ ਇਹੋ ਜਿਹੀਆਂ ਨੇ, ਪਤਾ ਨਹੀਂ ਸਰੀਰ ਇਹੋ ਜਿਹੇ ਨੇ, ਦੇਖਣ ਨੂੰ ਮੋਟੇ ਡਾਢੇ, ਊਂ ਚਾਹੇ ਜਾਨ ਹੋਵੇ ਚਾਹੇ ਨਾ ਹੋਵੇ। ਕਿਉਂਕਿ ਇੱਕ ਤਾਂ ਜੀ ਪਤਾ ਨਹੀਂ ਕਾਹਤੇ ਕਈ ਦਿਨ ਦੀ ਨਾ ਬਰੈ ਬੈਕ ਦੀ ਪ੍ਰੋਬਲਮ ਜਿਹੀ ਹੋਈ ਪਈ ਆ, ਜਦੋਂ ਦੋ ਚਾਰ ਕੁ ਵਾਰੀ ਨਾ ਝੁੱਕ ਕੇ ਕੁਛ ਕਰਦੇ ਹਾਂ ਜਦੇ ਹੀ ਦਰਦ ਜਿਹਾ ਹੋਣ ਲੱਗ ਜਾਂਦਾ, ਪਤਾ ਨਹੀਂ ਤਾਂ ਕੋਈ ਨਾੜ ਨੂੜ ਚੜ੍ਹ ਗਈ, ਪਤਾ ਨਹੀਂ ਕੀ। ਆਹ ਦੇਖੋ ਜੀ, ਕਹਿੰਦੇ ਹੁੰਦੇ ਨੇ ਵੀ ਬਚਪਨ ਤਾਂ ਬਚਪਨ ਹੀ ਆ ਹੈ ਨਾ। ਇਹ ਨਾ ਤਿੰਨ ਬੱਚੇ ਸੀਗੇ, ਮਤਲਬ ਧੁੱਪ ਨਿਕਲੀ ਹੋਈ ਸੀ, ਧੁੱਪ ਨਿਕਲੀ ਤਾਂ ਇਹਨਾਂ ਨੇ ਨਾ ਉੱਥੇ ਮਤਲਬ ਜਿਵੇਂ ਕੁਛ ਪਿਆ ਹੋਊਗਾ ਆੜ ਕਬਾੜ ਜਾਂ ਪਤਾ ਨਹੀਂ ਕੀ ਸੀਗਾ, ਉਹਨਾਂ ਨੂੰ ਨਾ ਅੱਗ ਲਾ ਕੇ ਆਰਾਮ ਨਾਲ ਬੈਠ ਕੇ ਸੇਕਣ ਲੱਗੇ ਹੋਏ ਸੀਗੇ। ਪਰ ਇਹ ਆ ਹੈ ਨਾ ਵੀ ਬਚਪਨ ਉਹ ਚੀਜ਼ ਆ ਜਿਹਦੇ ਵਿੱਚ ਨਾ ਠੰਡ ਨਾ ਗਰਮੀ, ਨਾ ਇਹ ਹੁੰਦਾ ਹੈ ਵੀ ਦੁਨੀਆ ਕੀ ਕਹੂਗੀ। ਕਹਿੰਦੇ ਹੁੰਦੇ ਨੇ ਜਿਉਂ-ਜਿਉਂ ਬੜੇ ਹੁੰਦੇ ਆ, ਬਸ ਇਹੀ ਸੋਚ ਬੰਦੇ ਦੀ ਸਾਰੀ ਉਮਰ ਇਹੀ ਸੋਚੀ ਜਾਂਦਾ ਹੈ ਨਾ ਵੀ ਆਹ ਕਰਨ ਲੱਗੇ ਦੁਨੀਆ ਕੀ ਕਹੂਗੀ, ਦੁਨੀਆ ਕੀ ਕਹੂ। ਇਹ ਉਮਰ ਉਹ ਆ ਜਿਹਦੇ ਵਿੱਚ ਕੋਈ ਫਿਕਰ ਨਹੀਂ, ਫਾਕਾ ਨਹੀਂ ਗਾ, ਬਸ ਸਿਰਫ ਆਪਦੀ ਐਂ ਆ ਵੀ ਹਾਂ ਜਿਵੇਂ ਜੀਅ ਕਰਦਾ ਉਵੇਂ ਕਰਨਾ। ਸਿਰਫ ਇੱਕ ਜਾਣੀ ਪੜ੍ਹਾਈ ਦੀ ਜ਼ਰੂਰ ਬੱਚਿਆਂ ਨੂੰ ਟੈਨਸ਼ਨ ਹੁੰਦੀ ਆ। ਦੇਖੋ ਤੁਸੀਂ ਧੁੱਪ ਦੇ ਵਿੱਚ ਬੈਠ ਕੇ ਸੇਕਣ ਲੱਗੇ ਹੋਏ ਨੇ। ਇਹ ਕੋਈ ਉਹਨਾਂ ਦੇ ਘਰ ਦਾ ਹੀ ਆ ਗਿਆ ਸੀਗਾ। ਮੈਂ ਕਿਹਾ ਕਹਿਣਗੇ ਸਾਡੇ ਬੱਚੇ ਪਤਾ ਨਹੀਂ ਕਾਹਦੇ ਪਿੱਛੇ ਵੀਡੀਓ ਬਣਾਉਣ ਲੱਗੀ ਹੋਈ ਆ। ਮੌਜ ਨਾਲ ਆਰਾਮ ਨਾਲ ਐਨ ਬੈਠੇ ਸੀਗੇ, ਸੇਕ ਸਕਈਆ ਹੋ ਰਿਹਾ ਸੀਗਾ ਨਾ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਵੀ ਸਾਨੂੰ ਕੋਈ ਦੇਖਦਾ ਜਾਂ ਨਹੀਂ ਦੇਖਦਾ ਹੈਗਾ। ਇੱਥੇ ਆਪਣੇ ਹੋ ਗਏ ਸੀ ਕੰਮਕਾਰ ਸ਼ਾਮ ਦੇ ਫਿਨਿਸ਼, ਰੋਟੀ ਪਾਣੀ ਆਪਾਂ ਲਿਆ ਸੀ ਬਣਾ। ਫਿਰ ਇੱਥੇ ਬੈਠ ਕੇ ਸ਼ਾਮ ਦੀ ਰੋਟੀ ਲੱਗੇ ਸੀ ਖਾਣ। ਇੱਕ ਤਾਂ ਉਹ ਸੀ ਵੀ ਪੋਰ ਇੰਨੀ ਮਾਘ ਖਾਧੀ ਸਾਗ, ਅਤੇ ਇੱਕ ਸੀਗੀ ਜਿਹੜੀ ਕੱਲ੍ਹ ਸਬਜ਼ੀ ਬਣਾਈ ਸੀ ਉਹ ਸੀ। ਫਤਿਹ ਕਹਿੰਦਾ ਮੈਂ ਸਬਜ਼ੀ ਲੈਣੀ ਆ, ਅਸੀਂ ਕਿਹਾ ਵੀ ਅਸੀਂ ਤਾਂ ਸਾਗ ਲੈਣਾ ਏ। ਉਹ ਤੋਂ ਪਤਾ ਨਹੀਂ ਕੀ ਉਹਦੇ ਪਾਪਾ ਨੇ ਕੁਛ ਮੰਗਾਇਆ ਸੀਗਾ, ਕਹਿੰਦਾ ਮੈਨੂੰ ਨਾ ਕਹਿੰਦਾ ਤੁਸੀਂ ਬੈਠਣ ਦਿਓ, ਕਹਿੰਦਾ ਮੇਰੇ ਗੇੜੇ ਲਵਾ ਲਵਾਉਂਦੇ ਨੇ, ਕਹਿੰਦਾ ਕਿਸੇ ਗੱਲ ਪਿੱਛੇ ਸਾਡੇ ਨਾਲ ਲੜ ਲੜਾਈਆ ਹੁੰਦਾ ਸੀਗਾ। ਕਹਿੰਦਾ ਤਾਂ ਕਰਕੇ ਫੇਰ ਰੋਟੀ ਖਾਂਦੇ ਖਾਂਦਿਆਂ ਦੀ ਹੋ ਗਈ ਸੀ ਲੜਾਈ। ਰੋਟੀਆਂ ਦੇ ਉੱਪਰ ਰੱਖ ਰੱਖ ਕੇ ਸਾਗ ਅੱਜ ਖਾਧਾ, ਬਹੁਤ ਮਜ਼ਾ ਆਇਆ। ਕਈ ਵਾਰੀ ਨਾ ਆਪਦੇ ਦਿਲ ਦੀ ਵੀ ਹਰ ਇੱਕ ਨੂੰ ਸੁਣ ਲੈਣੀ ਚਾਹੀਦੀ ਆ, ਹੈ ਨਾ। ਆਪਾਂ ਬਸ ਦੁਨੀਆ ਨੂੰ ਲੋਕ ਦਿਖਾਵਾ, ਦੁਨੀਆ ਲਈ ਜਿਉਂਦੇ ਰਹਿ ਜਾਂਦੇ ਹਾਂ, ਹੈ ਨਾ, ਅਤੇ ਆਪਦੀ ਮਰਜ਼ੀ, ਆਪਦੇ ਦਿਲ ਦੀਆਂ ਸੁਣਨੀਆਂ ਕਿਤੇ ਨਾ ਕਿਤੇ ਭੁੱਲ ਜਾਂਦੇ ਹਾਂ। ਜਦੋਂ ਨਾ ਰੋਟੀ ਦੇ ਉੱਪਰ ਮਤਲਬ ਸਾਗ ਰੱਖ ਕੇ ਖਾਂਦੇ ਹੋ, ਉਹਦਾ ਇੱਕ ਅਲੱਗ ਹੀ ਮਜ਼ਾ ਆਉਂਦਾ ਹੈ। ਬਾਕੀ ਜਾਣੀ ਇਹ ਨਹੀਂ ਪਤਾ ਵੀ ਹੋਰ ਕਿਸੇ ਨੂੰ ਆਉਂਦਾ ਜਾਂ ਨਹੀਂ, ਪਰ ਮੈਨੂੰ ਤਾਂ ਬੜਾ ਮਜ਼ਾ ਆਉਂਦਾ ਹੈ। ਉੱਥੋਂ ਆਪਾਂ ਰੋਟੀ ਪਾਣੀ ਖਾ ਲਿਆ ਸੀ, ਭਾਂਡੇ ਸਮੇਟ ਲਏ ਸੀਗੇ। ਇੱਥੇ ਮੈਂ ਲੱਗੀ ਸੀ ਪ੍ਰੈਸ ਕਰਨ, ਕਿਉਂਕਿ ਇਹ ਸੀਗਾ ਵੀ ਫਤਿਹ ਨੇ ਸਵੇਰੇ ਸਕੂਲ ਜਾਣਾ ਹੈ, ਤਾਂ ਕਰਕੇ ਵੀ ਵਰਦੀ ਪ੍ਰੈਸ ਕਰ ਲਈ। ਮੈਂ ਕਿਹਾ ਵੀ ਚਲੋ ਉਹਦੀ ਨਹੀਂ ਤਾਂ ਡਰੈਸ ਨੂੰ ਪ੍ਰੈਸ ਕਰ ਦੇਵਾਂ, ਨਾਲੇ ਉਹਦੇ ਪਾਪਾ ਦੀ ਸੀਗੀ ਪੈਂਟ ਕਰਨ ਵਾਲੀ, ਜਿਹੜੀ ਸਵੇਰੇ ਉਹਨਾਂ ਨੇ ਪਾਉਣੀ ਸੀ ਉਹ। ਹੁਣ ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀ ਸ਼ਰਟਾਂ ਵਗੈਰਾ ਤਾਂ ਕਰਨੀਆਂ ਹੀ ਨਹੀਂ ਪੈਂਦੀਆਂ ਹੈਗੀਆਂ। ਬਾਕੀ ਉੱਦਾਂ ਵੀ ਮਤਲਬ ਬਹੁਤ ਕੱਪੜਿਆਂ ਦਾ ਸਰਦੀਆਂ 'ਚ ਜਾਣੀ ਪ੍ਰੈਸ ਪ੍ਰੁੱਸ ਦਾ ਕੰਮ ਤਾਂ ਕਾਫੀ ਘੱਟ ਜਾਂਦਾ ਏ ਕੋਟੀਆਂ ਜੈਕਟਾਂ ਨਾਲ। ਮੈਂ ਕਿਹਾ ਵੀ ਚਲੋ ਹੁਣ ਮੈਂ ਪਹਿਲਾਂ ਨਾਲ ਲੱਗਦੇ ਹੀ ਕਰ ਦੇਵਾਂ ਪ੍ਰੈਸ, ਕਿਉਂਕਿ ਹੁਣ ਠੰਡ ਕਰਕੇ ਇਹ ਹੁੰਦਾ ਵੀ ਜੇ ਇੱਕ ਵਾਰੀ ਬੈਠ ਜਾਓ ਨਾ, ਫਿਰ ਉੱਠਣ ਨੂੰ ਜੀਅ ਨਹੀਂ ਕਰਦਾ ਹੈਗਾ। ਫਤਿਹ ਦਾ ਥੋੜ੍ਹਾ ਜਿਹਾ ਰਹਿੰਦਾ ਸੀ ਹੋਮਵਰਕ, ਉਹਨੂੰ ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਜਿਹੜਾ ਤੇਰਾ ਹੋਮਵਰਕ ਰਹਿੰਦਾ ਏ ਉਹ ਤੂੰ ਆਪਦਾ ਕਰ ਫਿਨਿਸ਼। ਇੱਥੇ ਫਤਿਹ ਲੱਗਿਆ ਹੋਇਆ ਸੀ ਆਪਦਾ ਹੋਮਵਰਕ ਕੰਪਲੀਟ ਕਰਨ, ਤਾਂ ਕਰਕੇ ਕਹਿੰਦਾ ਤੁਸੀਂ ਬੈਠੋ ਕੋਲ ਮੇਰੇ ਸਾਰੇ, ਕਹਿੰਦਾ ਤੁਸੀਂ ਗੱਲਾਂ ਕਰੋ, ਮੈਂ ਕਰਨਾ ਕਹਿੰਦਾ ਹੋਮਵਰਕ, ਫਿਰ ਮੇਰਾ ਜੀਅ ਨਹੀਂ ਲੱਗਦਾ ਇਕੱਲੇ ਦਾ। ਇੱਥੇ ਹੀ ਕਰਦੇ ਹਾਂ ਜੀ video the end. Okay, bye, take care, ਆਪਦਾ ਖਿਆਲ ਰੱਖੋ। ਜਿਹੜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।